ਆਪਾਂ ਜੇ ਇੱਕ ਇੱਕ ਬੰਦਾ, ਜੇ ਦਿਲ ਹੋਵੇ ਨਾ ਕਿਸੇ ਦਾ ਕੰਮ ਕਰਨ ਦਾ, ਤਾਂ ਉਹਨੂੰ ਸਰਕਾਰ ਦੀ ਜਾਂ ਪਾਰਟੀ ਦੀ ਲੋੜ ਨਹੀਂ। ਤੇ ਮੈਂ ਤਾਂ ਜਿਹੜਾ ਤੁਸੀਂ ਮੈਸੇਜ ਅੱਜ ਮੇਰੇ ਸਾਹ 13 ਤਰੀਕ ਹੋ ਗਈ, ਮੈਂ ਤਾਂ 8-9 ਤਰੀਕ ਨੂੰ ਹੀ ਕਹਿਤਾ ਸੀ ਕਿ ਸਾਡੇ ਆਪ ਦੇ ਕਾਰੋਬਾਰ ਜਿਹੜਾ ਗੁਰੂ ਸਾਹਿਬ ਨੇ ਬਖਸ਼ੇ ਆ ਬੱਚਿਆਂ ਨੂੰ, ਯੂਥ ਮਤਲਬ 36 ਸਾਲ ਤੱਕ ਉਮਰ ਦੇ ਜਿਹੜਾ ਬੇਰੁਜ਼ਗਾਰ, ਜਿਨ੍ਹਾਂ ਨੂੰ ਜੌਬਸ ਨਹੀਂ ਮਿਲੀਆਂ, ਉਹ ਜਦੋਂ ਮਰਜ਼ੀ ਇਲੈਕਸ਼ਨ ਤੋਂ ਪਹਿਲਾਂ ਮੇਰੇ ਕੋਲ ਆ ਜਾਣਾ, ਆਪਾਂ ਜਿੱਥੇ ਹੋਊਗਾ ਉਹਨਾਂ ਨੂੰ ਐਡਜਸਟ ਕਰਾਂਗੇ। ਦੂਜੀ ਗੱਲ, ਤੇ ਤੁਹਾਨੂੰ ਕੀ ਲੱਗਦਾ ਭਾਰਤੀ ਜਨਤਾ ਪਾਰਟੀ ਕਿਸੇ ਨੂੰ 1500 ਦੇ ਕੇ ਤੁਹਾਨੂੰ ਕਹਿ ਨਹੀਂ ਸਕਦੀ? ਉਹ ਦੇ ਵੀ ਦੇਣਗੇ ਜੇ ਕਹਿਣਗੇ ਤਾਂ। ਬਟ ਸਾਡੀ ਮਨਸ਼ਾ ਹੈ ਕਿ ਜੇ ਦੇਣਾ ਹੀ ਹੈ ਤਾਂ ਜੌਬਸ ਦਿਓ, ਹਸਪਤਾਲਾਂ 'ਚ ਵਧੀਆ ਇਲਾਜ ਦਿਓ, ਐਡਮਿਸ਼ਨਸ ਦਿਓ, ਸਕੂਲ ਦੀ ਜਿਹੜੀ ਇਨਫਰਾਸਟ੍ਰਕਚਰ ਉਹਨੂੰ ਵਧੀਆ ਕਰੋ। ਇਹ ਨਹੀਂ ਹੈ ਵੀ ਮੈਂ ਇੱਕ ਇੰਜੀਨੀਅਰ ਨੂੰ ਸਫਾਈ ਵਾਲੀ ਦੇ ਦੂੰਗਾ, ਉਹਨੂੰ ਉਹਦੇ ਮੁਕਾਬਲੇ ਜਿਹੜਾ ਘਰੇ ਵਿਹਲਾ ਬੈਠਾ, ਜਿਹਨੂੰ 5 ਰੁਪਏ ਵੀ ਨਹੀਂ ਆ ਰਹੇ, ਉਹਨੂੰ 15,000, 10,000, 15,000 ਤਾਂ ਆਊਗਾ ਨਾ। ਹਾਲੇ ਜਦ ਤੱਕ ਉਹਨੂੰ ਵਧੀਆ ਨੌਕਰੀ ਨਹੀਂ ਮਿਲ ਜਾਂਦੀ, ਉਹ ਮੇਰੇ ਕੋਲ ਜਿੰਨੇ ਹੀ ਜਿਹੜੀ ਕਪੈਸਿਟੀ, ਜਿਹੜੀ ਸੁਟੇਬਿਲਿਟੀ ਮੇਰੇ ਕੋਲ ਅਵੇਲੇਬਲ ਹੈ, ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਜੇ ਉਹਦੇ 'ਚ ਰੁਪਈਆ ਲੱਗਦਾ ਹੈ, ਪਰਿਵਾਰ ਨਹੀਂ ਦੇ ਸਕਦਾ, ਤਾਂ ਉਹਦੀ ਦੇਖਭਾਲ ਅਸੀਂ ਕਰਾਵਾਂਗੇ, ਜਿਹੜੇ ਐਕਸਪੈਂਸਿਸ ਹੋਣਗੇ। ਪਰ ਇਹ ਫੈਸਿਲਿਟੀ ਸਿਰਫ ludhiana ਵੈਸਟ ਲਈ ਫਿਲਹਾਲ ਮੈਂ ਕੀਤੀ ਹੈ, ਕਿਉਂਕਿ ਆਪਾਂ ਇੰਨੇ ਜੋਗੇ ਨਹੀਂ ਵੀ ਸਰਕਾਰਾਂ ਦੇ ਕੰਮ ਮੈਂ ਕਰਨ ਲੱਗ ਜਾਂ। ਮੈਂ ਓਨੇ ਜਿੰਨੇ ਜੋਗਾ ਹੈਗਾ ਆ, ਜਿਹੜੀ ਗੱਲ ਮੈਂ ਕੈਮਰੇ ਤੇ ਕਹਿਣਾ ਉਹ ਮੈਂ ਕਰਦਾ। ਟਿਕਟ ਮੰਗਣਾ, ਟਿਕਟ ਲੈ ਲੈਣਾ, ਇਹ ਨਾ ਇੱਥੇ ਗੱਲ ਸਾਰੀ ਫਿਰ ਮੁੱਕ ਜਾਂਦੀ ਹੈ।
ਠੀਕ ਹੈ।
ਸੇਵਾ ਕਰਨੀ ਹੈ।
ਠੀਕ ਹੈ।
ਸੇਵਾ ਜੇ ਹਾਈ ਕਮਾਂਡ ਨੇ ਇੱਕ ਪਾਵਰ ਚ ਲਿਆ ਕੇ ਪੈਨ ਵਾਲੀ ਦੇਣੀ ਹੈ ਤਾਂ ਵੀ ਠੀਕ ਹੈ, ਨਹੀਂ ਤਾਂ ਜਿਹੜੀ ਸੇਵਾ ਮੈਂ ਆਪਣੇ ਗੁਰੂ ਤੋਂ ਲਈ ਹੋਈ ਹੈ ਉਹ ਮੈਂ ਕਰੀ ਹੋਈ ਜਾਣੀ ਹੈ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਇਲੈਕਸ਼ਨ ਦਾ ਟਾਈਮ ਹੈ ਤੇ ਹਰ ਇੱਕ ਪਾਰਟੀ ਵੱਲੋਂ ਐਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਬਾਈ ਇਲੈਕਸ਼ਨ ਵੈਸਟ ਨੂੰ ਲੈ ਕੇ ਹਰ ਪਾਸੇ ਗਹਿਮਾ ਗਹਿਮੀ ਦਾ ਮਾਹੌਲ ਹੈ। ਯੂਥ ਪ੍ਰਧਾਨ ਸਾਹਮਣੇ ਆ ਰਹੇ ਨੇ ਬੀਜੇਪੀ ਤੋਂ ਮਿੱਠੂ ਚੱਢਾ ਜੀ, ਜੋ ਕਿ ਇਹ ਦਾਅਵਾ ਕਰ ਰਹੇ ਨੇ ਕਿ ਪਾਰਟੀ ਵੱਲੋਂ ਨਹੀਂ ਬਟ ਆਪਾਂ ਯੂਥ ਨੂੰ ਨੌਕਰੀਆਂ ਦੇਵਾਂਗੇ। ਨੌਕਰੀਆਂ ਦੇਣ ਦਾ ਦਾਅਵਾ, ਵਾਅਦਾ ਜੋ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਉਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ, ਬਹੁਤ ਬਹੁਤ ਸਵਾਗਤ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਸਰ, ਇਲੈਕਸ਼ਨ ਦਾ ਟਾਈਮ ਹੈ, ਹਰ ਇੱਕ ਪਾਰਟੀ ਦਾਅਵੇ ਵਾਅਦੇ ਵੱਡੇ ਵੱਡੇ ਕਰ ਰਹੀ ਹੈ, ਲੇਕਿਨ ਤੁਸੀਂ ਕਹਿ ਰਹੇ ਹੋ ਪਾਰਟੀ ਵੱਲੋਂ ਨਹੀਂ, ਮੈਂ ਨੌਕਰੀਆਂ ਦਊਂਗਾ ਯੂਥ ਨੂੰ, ਕਿਉਂਕਿ ਦੇਖੋ ਨੌਕਰੀਆਂ ਦੀ ਇਸ ਟਾਈਮ ਬਹੁਤ ਜ਼ਿਆਦਾ ਲੋੜ ਹੈ।
ਦੇਖੋ, ਪੰਜਾਬ ਦੇ ਵਿੱਚ ਤੇ ਜੇ ਹਲਕਿਆਂ ਦੀ ਜਾਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਰੌਲਾ ਹੀ ਸਾਰਾ ਬੇਰੁਜ਼ਗਾਰੀ ਦਾ ਹੈ, ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ। ਮੈਂ ਤਾਂ ਇਹ ਹੈਰਾਨ ਆ ਵੀ ਆਪਾਂ ਜੇ ਇੱਕ ਇੱਕ ਬੰਦਾ, ਜੇ ਦਿਲ ਹੋਵੇ ਨਾ ਕਿਸੇ ਦਾ ਕੰਮ ਕਰਨ ਦਾ, ਤਾਂ ਉਹਨੂੰ ਸਰਕਾਰ ਦੀ ਜਾਂ ਪਾਰਟੀ ਦੀ ਲੋੜ ਨਹੀਂ ਗੀ। ਮਤਲਬ ਸਰਕਾਰ ਪਾਰਟੀ ਪਾਵਰ ਚ ਆਉਣ ਦੀ ਜ਼ਰੂਰਤ ਨਹੀਂ ਗੀ ਜੇ ਸਾਡੇ ਮਨ ਦੇ ਵਿੱਚ ਸੇਵਾ ਕਰਨ ਦੀ ਭਾਵਨਾ ਹੋਵੇ। ਤੇ ਮੈਂ ਤਾਂ ਜਿਹੜਾ ਤੁਸੀਂ ਮੈਸੇਜ ਅੱਜ ਮੇਰੇ ਸਾਹ 13 ਤਰੀਕ ਹੋ ਗਈ, ਮੈਂ ਤਾਂ 8-9 ਤਰੀਕ ਨੂੰ ਹੀ ਕਹਿਤਾ ਸੀ ਕਿ ਸਾਡੇ ਆਪ ਦੇ ਕਾਰੋਬਾਰ ਜਿਹੜਾ ਗੁਰੂ ਸਾਹਿਬ ਨੇ ਬਖਸ਼ੇ ਹੈ, ਮੈਂ ਪਾਰਟੀ ਲਈ ਵਫਾਦਾਰੀ ਉਹਨਾਂ ਦਾ ਨੁਮਾਇੰਦਾ ਆ। ਤੇ ਮੈਂ 250 ਬੱਚਿਆਂ ਨੂੰ, ਯੂਥ ਮਤਲਬ 36 ਸਾਲ ਤੱਕ ਉਮਰ ਦੇ ਜਿਹੜਾ ਬੇਰੁਜ਼ਗਾਰ, ਜਿਨ੍ਹਾਂ ਨੂੰ ਜੌਬਸ ਨਹੀਂ ਮਿਲੀਆਂ, ਉਹ ਜਦੋਂ ਮਰਜ਼ੀ ਇਲੈਕਸ਼ਨ ਤੋਂ ਪਹਿਲਾਂ ਮੇਰੇ ਕੋਲ ਆ ਜਾਣਾ, ਆਪਾਂ ਜਿੱਥੇ ਹੋਊਗਾ ਉਹਨਾਂ ਨੂੰ ਐਡਜਸਟ ਕਰਾਂਗੇ। ਦੂਜੀ ਗੱਲ, ਕਿ ਜਿਹੜਾ ਸਰਕਾਰ ਵਾਅਦੇ ਕਰਦੀ ਹੈ, ਉਹ ਤਾਂ ਤੁਸੀਂ ਦੇਖ ਹੀ ਲਏ। ਉਹ ਵਾਅਦੇ ਹੁੰਦੇ ਇਲੈਕਸ਼ਨ, ਤੁਸੀਂ ਇੰਨੀ ਵੋਟ ਪਾ ਦਿਓ, ਸਾਨੂੰ ਜਿਤਾ ਦਿਓ, ਅਸੀਂ ਇਹ ਕਰ ਦਿਆਂਗੇ, 1000 ਰੁਪਈਆ ਦੇ ਦਿਆਂਗੇ। ਕਿੱਥੇ ਆਇਆ? ਤੇ ਤੁਹਾਨੂੰ ਕੀ ਲੱਗਦਾ ਭਾਰਤੀ ਜਨਤਾ ਪਾਰਟੀ ਕਿਸੇ ਨੂੰ 1500 ਦੇ ਕੇ ਤੁਹਾਨੂੰ ਕਹਿ ਨਹੀਂ ਸਕਦੀ? ਉਹ ਦੇ ਵੀ ਦੇਣਗੇ ਜੇ ਕਹਿਣਗੇ ਤਾਂ। ਬਟ ਸਾਡੀ ਮਨਸ਼ਾ ਹੈ ਕਿ ਜੇ ਦੇਣਾ ਹੀ ਹੈ ਤਾਂ ਜੌਬਸ ਦਿਓ, ਹਸਪਤਾਲਾਂ 'ਚ ਵਧੀਆ ਇਲਾਜ ਦਿਓ, ਐਡਮਿਸ਼ਨਸ ਦਿਓ, ਸਕੂਲ ਦੀ ਜਿਹੜੀ ਇਨਫਰਾਸਟ੍ਰਕਚਰ ਹੈ, ਉਹਨੂੰ ਵਧੀਆ ਕਰੋ, ਹਸਪੀਟਲ, ਕਾਲਜ, ਸੜਕਾਂ ਜਿਹਦੇ 'ਚ ਲੋਕਾਂ ਨੇ ਰਹਿਣਾ ਹੈ, ਹਵਾ, ਦਰਖਤ। ਸਾਡੀ ਸੋਚ ਇਹ ਹੈ ਜਿਹੜੀ ਜ਼ਿੰਦਗੀ ਭਰ ਲੋਕਾਂ ਨਾਲ ਚੱਲੇ। ਇਹ ਨਹੀਂ ਕਿ ਲਾਲਚ ਦੇ ਦਈਏ 500 ਹਜ਼ਾਰ ਦਾ ਤੇ ਮੁੜ ਕੇ ਲੋਕਾਂ ਦੀ ਜੇਬ 'ਚੋਂ ਵੀ ਲੈ ਜਾਈਏ ਕੱਢ ਕੇ, ਜਿਹੜਾ 50 ਰੁਪਏ, 100 ਰੁਪਏ ਉਹਨਾਂ ਦੀ ਜੇਬ 'ਚ ਆਪਣੇ ਨੇ। ਤੁਸੀਂ ਕੰਪਨੀਆਂ ਦੇਖੀਆਂ ਕਈ ਜਿਹੜੀਆਂ ਲੁਧਿਆਣੇ, ਪੰਜਾਬ 'ਚ, ਹਿੰਦੁਸਤਾਨ 'ਚ ਆਉਂਦੀਆਂ ਬਾਹਰੋਂ, ਤਾਂ ਉਹ ਕਹਿੰਦੀਆਂ ਹਫਤੇ ਦਾ ਤੁਹਾਨੂੰ, ਤੁਸੀਂ ਸਾਨੂੰ 15,000 ਰੁਪਏ ਦਿਓ, 15 ਦਿਨ 'ਚ ਤੁਹਾਡਾ 15,000 ਪੂਰਾ ਕਰਨ ਤੋਂ ਬਾਅਦ ਸਾਰੀ ਜ਼ਿੰਦਗੀ ਤੁਹਾਨੂੰ ਇੰਨੇ ਇੰਨੇ ਪੈਸੇ ਮਿਲਦੇ ਰਹਿਣਗੇ।
ਅੱਛਾ, ਐਲੀਜੀਬਿਲਟੀ ਕੀ ਦੇਖ ਰਹੇ ਹੋ? ਕਿਸ ਤਰ੍ਹਾਂ ਦੇ ਯੂਥ ਨੂੰ ਨੌਕਰੀਆਂ ਦੇ ਰਹੇ ਹੋ? ਕਿਸ ਕਿਸ ਤਰ੍ਹਾਂ ਦੀ ਨੌਕਰੀ ਦੇ ਰਹੇ ਹੋ?
ਹਾਂ, ਇਹ ਇੱਕ ਹੈਗਾ ਆ। ਮੈਂ ਤਾਂ ਦੇਖੋ ਇੱਕ ਸੱਚੇ ਦਿਲ ਨਾਲ ਜੇ ਗੱਲ ਕੀਤੀ ਜਾਵੇ, ਮੇਰੇ ਕੋਲ ਜੌਬਸ ਹੈਗੀਆਂ, ਪਰ ਇਹ ਨਹੀਂ ਹੈ ਵੀ ਮੈਂ ਇੱਕ ਇੰਜੀਨੀਅਰ ਨੂੰ ਸਫਾਈ ਵਾਲੀ ਦੇ ਦੂੰਗਾ। ਉਹਨੂੰ ਉਹਦੇ ਮੁਕਾਬਲੇ ਜਿਹੜਾ ਘਰੇ ਵਿਹਲਾ ਬੈਠਾ, ਜਿਹਨੂੰ 5 ਰੁਪਏ ਵੀ ਨਹੀਂ ਆ ਰਹੇ, ਉਹਨੂੰ 15,000, 10,000, 15,000 ਤਾਂ ਆਊਗਾ ਨਾ। ਹਾਲੇ ਜਦ ਤੱਕ ਉਹਨੂੰ ਵਧੀਆ ਨੌਕਰੀ ਨਹੀਂ ਮਿਲ ਜਾਂਦੀ, ਉਹ ਮੇਰੇ ਕੋਲ ਜਿੰਨੇ ਜਿਹੜੀ ਕਪੈਸਿਟੀ, ਜਿਹੜੀ ਸੁਟੇਬਿਲਿਟੀ ਮੇਰੇ ਕੋਲ ਅਵੇਲੇਬਲ ਹੈ, ਚਾਹੇ ਮੈਨੇਜਰ ਦੀ ਹੈ, ਚਾਹੇ ਉਹ ਇੱਕ ਸ਼ੈਫ ਨੂੰ ਆਰਗੇਨਾਈਜ਼ ਕਰਨ ਦੀ ਹੈ, ਚਾਹੇ ਬਿਲਡਿੰਗ ਦੀ ਮੇਨਟੇਨੈਂਸ ਦੀ ਹੈ, ਉਹਨੂੰ ਉਹਦੀ ਲੈਵਲ ਦੇ ਹਿਸਾਬ ਦੇ ਨਾਲ ਐਡਜਸਟ ਕਰ ਦੂੰਗਾ। ਚਾਹੇ ਉਹਦੀ ਸੈਟੀਸਫੈਕਸ਼ਨ ਪੂਰੀ ਨਹੀਂ ਹੋਊਗੀ, ਪਰ ਐਟਲੀਸਟ ਉਹ ਘਰੇ ਵਿਹਲਾ ਤਾਂ ਨਹੀਂ ਬੈਠੂ, ਖਰਚਾ ਤਾਂ ਨਿਕਲੂਗਾ ਤੇਲ ਦਾ, ਘਰ ਪਰਿਵਾਰ ਦਾ, ਰਾਸ਼ਨ ਦਾ।
ਬਿਲਕੁਲ। ਇੱਕ ਗੱਲ ਹੋਰ ਸਾਹਮਣੇ ਆਈ ਸੀ ਕਿ ਨਸ਼ਿਆਂ ਦੇ ਦਲਦਲ ਚੋਂ ਕੱਢਣ ਲਈ ਵੀ ਕੋਈ ਉਪਰਾਲਾ ਹੈਗਾ ਵਾ ਤੁਹਾਡੇ ਲਈ?
ਮੈਂ ਤਾਂ ਉਪਰਾਲਾ ਕੀਤਾ, ਇਹ ਤੁਹਾਡੇ ਚੈਨਲ ਰਾਹੀਂ, ਜੇ ਤੁਹਾਡਾ ਚੈਨਲ ਲੋਕ ਦੇਖਦੇ ਨੇ, ਮੈਂ ਤਾਂ ਕੋਰੀ ਗੱਲ ਕਰਦਾ, ਜੇ ਚੈਨਲ ਤੁਹਾਡਾ ਦੇਖਦੇ ਨੇ ਤਾਂ ਲੋਕਾਂ ਤੱਕ ਪਹੁੰਚਾਓ ਇਹਨੂੰ, ਆਵਾਮ ਲਾਓ ਇਹਨੂੰ, ਬੂਸਟ ਚਲਾਓ ਇਹ ਤੇ ਇਹਨੂੰ ਲੋਕਾਂ ਅੱਗੇ ਭੇਜੋ ਵੀ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਜੇ ਉਹਦੇ 'ਚ ਰੁਪਈਆ ਲੱਗਦਾ ਹੈ, ਪਰਿਵਾਰ ਨਹੀਂ ਦੇ ਸਕਦਾ, ਤਾਂ ਉਹਦੀ ਦੇਖਭਾਲ ਅਸੀਂ ਕਰਾਵਾਂਗੇ, ਜਿਹੜੇ ਐਕਸਪੈਂਸਿਸ ਹੋਣਗੇ। ਪਰ ਇਹ ਫੈਸਿਲਿਟੀ ਸਿਰਫ ludhiana ਵੈਸਟ ਲਈ ਫਿਲਹਾਲ ਮੈਂ ਕੀਤੀ ਹੈ, ਕਿਉਂਕਿ ਆਪਾਂ ਇੰਨੇ ਜੋਗੇ ਨਹੀਂ ਵੀ ਸਰਕਾਰਾਂ ਦੇ ਕੰਮ ਮੈਂ ਕਰਨ ਲੱਗ ਜਾਂ। ਮੈਂ ਓਨੇ ਜਿੰਨੇ ਜੋਗਾ ਹੈਗਾ ਆ, ਜਿਹੜੀ ਗੱਲ ਮੈਂ ਕੈਮਰੇ ਤੇ ਕਹਿਣਾ ਉਹ ਮੈਂ ਕਰਦਾ।
ਕਿਆ ਬਹੁਤ ਚੰਗੀ ਗੱਲ ਹੈ ਕਿ ਜੋ ਕਹਿਤਾ ਉਹ ਅੱਗੇ ਪੁਗਾ ਵੀ ਰਹੇ ਹੋ, ਲੇਕਿਨ ਇੱਕ ਚੀਜ਼ ਹੋਰ ਇਹ ਵੀ ਨਹੀਂ ਕਿ ludhiana ਵੈਸਟ ਤੋਂ ਨਿਕਲ ਕੇ ਵੀ ਬਾਹਰ ਹੋਰ ਕੰਪਨੀਆਂ ਨਾਲ ਰਲ ਕੇ ਜਾਂ ਸਰਕਾਰਾਂ ਨਾਲ ਮਿਲ ਕੇ, ਕਿਉਂਕਿ ਤੁਹਾਡੀ ਤਾਂ ਪਹੁੰਚ ਹੀ ਬਹੁਤ ਅੱਗੇ ਤੱਕ ਹੈ।
ਪਹੁੰਚ, ਪਤਾ ਕੀ ਗੱਲ ਹੈ, ਜਦੋਂ ਕੰਮ ਕਰਾਉਣ ਦੀ ਗੱਲ ਆਉਂਦੀ ਹੈ ਉਦੋਂ ਪਹੁੰਚ ਨਹੀਂ ਚਾਹੀਦੀ, ਉਹ ਦਿਲ ਚਾਹੀਦਾ। ਤੇ ਮੈਂ ਹੀ ਤਾਂ ਤੁਹਾਨੂੰ ਕਹਿਣਾ ਵੀ ਤੁਹਾਡਾ ਚੈਨਲ ਇਹ ਸਰਕਾਰ ਤੱਕ ਲੈ ਕੇ ਜਾਵੇ, ਮੇਰੇ ਪਾਰਟੀ ਦੇ ਬੰਦਿਆਂ ਤੱਕ ਲੈ ਕੇ ਜਾਵੇ ਕਿ ਇਕੱਲਾ ਮਿੱਠੂ ਚੱਢਾ ਨਹੀਂ, ਇਹਦੀ ਬਾਂਹ ਬਣੋ ਤੁਸੀਂ। ਅੱਜ ludhiana ਵੈਸਟ ਦੀ ਮੈਂ ਤਾਂ ਗੱਲ ਕੀਤੀ ਹੈ, ਆਪਣਾ ਦਾਇਰਾ ਇਲੈਕਸ਼ਨ ਚੱਲਦਾ, ਲੋਕਾਂ ਨੂੰ ਕੁਝ ਦਵਾਂਗੇ, ਉਹ ਅੱਗੇ ਦੱਸਣਗੇ ਤਾਂ ਫਿਰ ਬਾਹਾਂ ਫੈਲਣਗੀਆਂ, ਦਰਖਤ ਵੱਡਾ ਹੋਊਗਾ, ਉਹਦੀਆਂ ਟਾਹਣੀਆਂ ਵੱਡੀਆਂ ਹੋਣਗੀਆਂ। ਤੇ ਇਹੀ ਤਾਂ ਮੈਂ ਕਹਿਣਾ ਚਾਹੁੰਦਾ, ਜੇ ਮੈਂ ਪੰਜਾਬ ਦਾ ਵਾਅਦਾ ਕਰਦਾ ਤਾਂ ਫੇਕ ਹੈ? ਐਡਾ ਕਿਹੜਾ ਮੈਂ ਮਲਟੀਨੈਸ਼ਨਲ ਕੰਪਨੀ ਨੂੰ ਬਿਲੋਂਗ ਕਰਦਾ ਜਾਂ ਮੈਂ ਅਰਬਾਪਤੀ ਹਾਂ? ਮੈਂ ਗੱਲ ਉਹਨੀ ਕੀਤੀ ਹੈ ਤਾਂ ਹੀ ਕਰਕੇ ਦਾਇਰੇ ਦੇ ਵਿੱਚ, ਜਿਸ ਹਲਕੇ ਦੇ ਵਿੱਚ ਮੈਂ ਰਹਿਣਾ, ਜਿਸ ਹਲਕੇ ਦੇ ਵਿੱਚ ਇਸ ਟਾਈਮ ਚੋਣ ਚੱਲਦੀ ਹੈ, ਪਹਿਲਾਂ ਸ਼ੁਰੂਆਤ ਉੱਥੋਂ ਕਰਾਂਗੇ। ਜਦੋਂ ਸਮਾਂ ਬੀਤੇਗਾ, ludhiana, ਫਿਰ ਪੰਜਾਬ, ਇਹ ਤਾਂ ਦੁਨੀਆ ਤੇ ਲੋਕਾਂ ਨੇ ਤੁਹਾਡੇ ਚੈਨਲ ਨੇ ਲੈ ਕੇ ਜਾਣਾ। ਆਪਾਂ ਐਵੇਂ ਵੱਡੀ ਗੱਲ ਕਰ ਦਈਏ ਜਿਹੜੀ ਪੂਰੀ ਨਾ ਹੋਵੇ।
ਨਹੀਂ, ਇੱਕ ਚੀਜ਼ ਹੈ, ਉਪਰਾਲੇ ਹਲੇ ਤੋਂ ਸ਼ੁਰੂ ਕਰ ਰਹੇ ਹੋ ਬਤੌਰ ਯੂਥ ਪ੍ਰਧਾਨ ਹੋ ਕੇ, ਅੱਗੇ ਟਿਕਟ ਲੈਣ ਦੀ ਵੀ ਚਾਹ ਹੈ? ਕਿਉਂਕਿ 27 ਦਾ ਇਲੈਕਸ਼ਨ ਵੀ ਹੈ ਤੇ ਕੀ ਕੁਛ ਨਾ ਕੁਛ ਤਾਂ ਪਲੈਨਿੰਗ ਹੋਏਗੀ ਨਾ?
ਮੈਂ ਨਾ ਇਸ ਗੱਲ ਨੂੰ ਥੋੜਾ ਜਿਹਾ ਵਧੀਆ ਤਰੀਕੇ ਨਾਲ ਡਿਸਕ੍ਰਾਈਬ ਤੁਹਾਨੂੰ ਕਰਦਾ ਹਾਂ। ਟਿਕਟ ਮੰਗਣਾ, ਟਿਕਟ ਲੈ ਲੈਣਾ, ਇਹ ਨਾ ਇੱਥੇ ਗੱਲ ਸਾਰੀ ਫਿਰ ਮੁੱਕ ਜਾਂਦੀ ਹੈ।
ਠੀਕ ਹੈ।
ਸੇਵਾ ਕਰਨੀ ਹੈ।
ਠੀਕ ਹੈ।
ਸੇਵਾ ਜੇ ਹਾਈ ਕਮਾਂਡ ਨੇ ਇੱਕ ਪਾਵਰ ਚ ਲਿਆ ਕੇ ਪੈਨ ਵਾਲੀ ਦੇਣੀ ਹੈ ਤਾਂ ਵੀ ਠੀਕ ਹੈ, ਨਹੀਂ ਤਾਂ ਜਿਹੜੀ ਸੇਵਾ ਮੈਂ ਆਪਣੇ ਗੁਰੂ ਤੋਂ ਲਈ ਹੋਈ ਹੈ, ਉਹ ਮੈਂ ਕਰੀ ਹੋਈ ਜਾਣੀ ਹੈ। ਜੇ ਪੈਨ ਵਾਲੀ, ਕਲਮ ਵਾਲੀ ਦੇਣੀ ਹੈ ਤਾਂ ਉਹਦੇ 'ਚ ਮੇਰੀ ਜਿਹੜੀ ਪਾਰਟੀ ਨੂੰ ਮੈਂ ਕੰਮ ਕਰਦਾ, ਉਹ ਉਹਨਾਂ ਨੇ ਦੇਣੀ ਹੈ। ਹੁਣ ਮੈਨੂੰ ਇਸ ਟਾਈਮ ਅਪਰੋਚਾਂ ਹਰ ਪਾਰਟੀ ਦਾ ਬੰਦਾ ਆਪਾਂ ਨੂੰ ਕਰ ਰਿਹਾ ਵੀ ਛੱਡ ਦਿਓ, ਇਹ ਦੇ ਦਿੰਦੇ, ਉਹ ਦੇ ਦਿੰਦੇ ਆ। ਆ ਤੁਹਾਨੂੰ ਫੋਨ ਤੇ ਦਿਖਾ ਦਿੰਦਾ ਆ, ਤੁਹਾਨੂੰ ਨਾਂ ਨਹੀਂ ਲੈਣਾ ਚਾਹੀਦਾ। ਐਵਰੀ ਡੇ ਕੋਈ ਨਾ ਕੋਈ ਜਿਹੜੇ ਕੈਂਡੀਡੇਟ ਖੜੇ ਨੇ, ਅਪਰੋਚ ਕਰਦੇ ਆ, ਤੇ ਮੈਨੂੰ ਤਾਂ ਪਤਾ ਸਟੈਂਡ ਛੱਡਣਾ ਨਹੀਂ। ਜੇ ਛੱਡਤਾ ਇੱਥੋਂ ਵੀ ਗਏ ਤੇ ਪਾਰਟੀ ਨੂੰ ਲਾਇਲਟੀ ਦਿਖਾਵਾਂਗੇ। ਬਾਅਦ ਚੋਂ ਪਾਰਟੀ ਦੀ ਮਰਜ਼ੀ ਹੈ ਕਿ ਜੇ ਉਹ ਲੜਾਉਣਾ ਚਾਹੁੰਦੀ ਹੈ ਤਾਂ ਮੈਂ ਰੈਡੀ ਹਾਂ। ਜੇ ਫਿਊਚਰ ਦੇ ਵਿੱਚ ਨਹੀਂ ਵੀ ਤਾਂ ਸੇਵਾ ਥੋੜਾ ਛੱਡ ਦੇਣੀ ਹੈ ਫਿਰ।
ਹਾਂ, ਲੇਕਿਨ ਬਹੁਤ ਚੰਗੀ ਗੱਲ ਹੈ ਕਿ ਸਿਆਸਤ ਨਹੀਂ, ਸੇਵਾ ਕਰਨੀ ਚਾਹ ਰਹੇ ਹੋ।
ਸੇਵਾ ਕਰਨੀ ਹੈ, ਬਿਲਕੁਲ। ਟਿਕਟ ਮੰਗਣੀ, ਉਹ ਕਰਨੀ ਹੈ ਤਾਂ ਇੱਕ ਫਿਰ ਪਤਾ ਕੀ ਹੋ ਗਿਆ, ਜਿਸ ਦਿਨ ਟਿਕਟ ਨਹੀਂ, ਹੁਣ ਕਈਆਂ ਨੂੰ ਟਿਕਟ ਨਹੀਂ ਮਿਲੀ, ਉਹ ਘਰੇ ਬਹਿ ਗਏ। ਇਹਦਾ ਮਤਲਬ ਉਹ ਟਿਕਟ ਤੱਕ ਸੀ, ਮੈਂ ਟਿਕਟ ਤੱਕ ਨਹੀਂ ਸੀ। ਭਾਵੇਂ ਮੈਂ ਵੀ ਮੰਗੀ ਹੋਵੇ, ਪਰ ਮੇਰੀ ਵਰਕਿੰਗ ਉਦਾਂ ਹੀ ਚੱਲ ਰਹੀ ਹੈ। ਮੈਂ ਆਪਦੇ ਮੰਤਰੀ ਸ਼੍ਰੀ ਨਿਵਾਸਲੂ ਜੀ, ਤੇ ਉਹਨਾਂ ਦਾ ਨਾਂ ਜ਼ਰੂਰ ਵਿੱਚ ਪਾਇਓ। ਇਹ ਮੈਂ ਓਪਨ ਇਹ ਤੇ ਕਹਿਣਾ ਪਿਆ, ਮੈਂ ਉਹਨਾਂ ਨੂੰ ਗੁਰੂ ਮੰਨਿਆ। ਇਹ ਜ਼ਰੂਰ ਲਾਈਨ ਨੂੰ ਤੁਸੀਂ ਹਾਈਲਾਈਟ ਕਰਨਾ ਹੈ, ਕਿਉਂਕਿ ਮੈਂ ਚਾਹੁੰਦਾ ਲੋਕਾਂ ਨੂੰ ਪਤਾ ਲੱਗੇ ਜਿਹਦੇ ਨਾਲ ਹੈਗੇ ਹੋ ਪੂਰੇ ਚੱਲੋ। ਮੈਂ ਮੰਤਰੀ ਜੀ ਦੇ ਹੁਕਮ ਤੋਂ ਕੰਮ ਕਰਦਾ, ਉਹ ਰੱਖਣ ਨਾ ਰੱਖਣ, ਉਹ ਵਧਾਉਣ ਨਾ ਵਧਾਉਣ, ਆਪਾਂ ਉਹਨਾਂ ਦਾ ਬੱਚਾ ਬਣ ਕੇ ਲਾਇਲਟੀ ਦੇ ਨਾਲ ਪਾਰਟੀ ਦੇ ਵਿੱਚ ਉਹਨਾਂ ਨੇ ਜੁਆਇਨ ਕਰਾਇਆ ਸੀ ਤਾਂ ਆਪਾਂ ਉਹਨਾਂ ਨਾਲ ਖੜੇ ਹਾਂ। ਜੋ ਡਿਊਟੀ ਲਾਉਣਗੇ ਆਪਾਂ ਪੂਰੀ ਕਰਾਂਗੇ।
ਅੱਛਾ, ਉਹ ਡਿਊਟੀ ਤਾਂ ਲਾਣਗੇ, ਲੇਕਿਨ ਗੁਰੂ ਮਹਾਰਾਜ ਵੱਲੋਂ ਜੋ ਸੇਵਾ ਹੁਣ ਤੁਸੀਂ ਕਰ ਰਹੇ ਹੋ, ਮੱਦੇਨਜ਼ਰ ਉਸ ਨੂੰ ਰੱਖਦੇ ਹੋਏ ਕੋਈ ਯੂਥ ਨੂੰ ਸਪੈਸ਼ਲ ਮੈਸੇਜ ਵੀ ਦੇਣਾ ਚਾਹੋਗੇ?
ਇਹ ਮੈਸੇਜ ਹੈ ਜੀ ਕਿ ਜੌਬਸ, ਨੌਕਰੀਆਂ ਤੇ ਇਹ ਚੀਜ਼ਾਂ ਜੇ ਤਾਂ ਹੁਣ ਮਿਲਦੀਆਂ, ਕੋਈ ਦਿੰਦਾ, ਉਹਦੇ ਵੱਲ ਹੋ ਜਾਓ।
ਜੀ
ਜੇ ਗੁੰਮਰਾਹ ਹੋਣਾ ਤਾਂ ਆਮ ਆਦਮੀ ਪਾਰਟੀ ਤੁਹਾਨੂੰ, ਇਹ ਉਹ ਬੰਦੇ ਹੈ ਜਿਨ੍ਹਾਂ ਨੂੰ ਦਿੱਲੀ ਚੋਂ ਨਕਾਰਾ ਕਰ ਦਿੱਤਾ ਗਿਆ। ਇਹ ਇੰਨੇ ਤਕੜੇ ਹੁੰਦੇ, ਕੇਜਰੀਵਾਲ ਤਾਂ ਆਪ ਇਲੈਕਸ਼ਨ ਹਾਰ ਗਿਆ। ਜੇ ਇੰਨੇ ਤਕੜੇ ਹੁੰਦੇ, ਇੰਨੇ ਤਕੜੇ ਹੁੰਦੇ ਯਾਰ, ਜਿਹੜਾ ਪਾਰਟੀ ਦਾ ਸਰਮਾਏਦਾਰ ਹੈ ਉਹ ਥੋੜ੍ਹਾ ਹਾਰ ਜਾਂਦਾ। ਲੋਕ ਇੰਨੇ ਗੁੰਮਰਾਹ ਥੋੜ੍ਹਾ ਹੈਗੇ ਆ ਵੀ ਉਹਨੂੰ ਹੀ ਹਰਾ ਦੇਣਗੇ ਤਾਂ ਕਿਸੇ ਹੋਰ ਨੂੰ ਜਿਤਾ ਦੇਣਗੇ। ਤੇ ਤੁਸੀਂ ਇੱਥੋਂ ਇੱਕ ਲੈਸਨ ਹੈ ਕਿ ਇਹਨਾਂ ਲੋਕਾਂ ਨੂੰ ਜਿਹੜੇ ਤੁਹਾਡੇ ਜੇਬਾਂ 'ਚ ਹੱਥ ਪਾ ਕੇ ਇਹਨਾਂ ਨੇ ਤੁਹਾਨੂੰ ਪਹਿਲਾਂ ਪੈਸੇ ਦਾ ਲਾਲਚ ਦੇਣਾ, ਫਿਰ ਤੁਹਾਡੀ ਜੇਬ 'ਚ ਜਿਹੜੇ 5, 10, 20 ਰੁਪਏ ਹੈਗੇ ਉਹ ਵੀ ਲੈ ਜਾਣੇ। ਬਚ ਲਓ, ਅੱਜ ਵਕਤ ਹੈ। ਤੇ ਕਾਂਗਰਸ ਦੀ ਸਰਕਾਰ ਨਾ ਉੱਤੇ ਹੈ ਤੇ ਨਾ ਥੱਲੇ ਹੈ। ਉਹਨਾਂ ਨੂੰ ਜਿਤਾਓਗੇ ਤੁਹਾਡੀ ਵੋਟ ਵੇਸਟ ਹੈ। ਇੱਕ ਬੀਜੇਪੀ ਦਾ ਤੁਹਾਡੀ ਗੱਲ ਕੱਢਦਾ, ਉੱਪਰ ਸੈਂਟਰ ਦੇ ਵਿੱਚ ਮੋਦੀ ਸਰਕਾਰ ਹੈ। ਜੇ ਤੁਹਾਡਾ ਇੱਥੇ ਹਲਕੇ ਦੇ ਵਿੱਚੋਂ ਤੁਸੀਂ ਐਮਐਲਏ ਬਣਾ ਦਿੰਦੇ ਹੋ, ਬੰਦੇ ਨੂੰ ਛੱਡੋ, ਫੁੱਲ ਨੂੰ ਦੇਖੋ, ਜੇ ਕਮਲ ਦੇ ਫੁੱਲ ਨੂੰ ਜਿਤਾ ਦਿੰਦੇ ਹੋ ਤਾਂ ਇਹ ਟਰਾਂਸਫਾਰਮਰ ਬਣ ਜਾਣਾ ਤੁਹਾਡੇ ਵਿੱਚ, ਸਿੱਧਾ ਤਾਰਾਂ ਦਿੱਲੀ ਨਾਲ ਜੁੜਦੀਆਂ। ਤੁਹਾਡੇ ਕੰਮ, ਤੁਹਾਡਾ ਹਲਕਾ ਪੰਜਾਬ 'ਚ ਅਲੱਗ ਨਜ਼ਰ ਆਊਗਾ, ਕਿਉਂਕਿ ਮੋਦੀ ਜੀ ਦੀ ਨਜ਼ਰ ਹੈ। ਜਦੋਂ ਮੋਦੀ ਜੀ ਨੂੰ ਤੁਸੀਂ ਚਾਬੀ ਦੇ ਦੇਣੀ ਹੈ, ਉਹ ਸਾਰੇ ਤਾਲੇ ਖੁੱਲ ਜਾਣੇ।
ਕਿੰਨੀਆਂ ਨੌਕਰੀਆਂ ਦੇ ਰਹੇ ਹੋ ਫਿਰ?
ਮੈਂ 250 ਬੰਦੇ ਦੀ ਕਮਿਟਮੈਂਟ ਕੀਤੀ ਹੈ। ਜੇ ਮਾਲਕ ਨੇ ਹੋਰ ਤਕੜਾ ਕੀਤਾ, ਹੋਰ ਦੇਵਾਂਗੇ। ਫਿਲਹਾਲ ਇਲੈਕਸ਼ਨ ਤੋਂ ਪਹਿਲਾਂ ਆ ਜਾਣ, ਲੋਕ ਬਾਅਦ ਚੋਂ ਵਾਅਦਾ ਕਰਦੇ ਆ, ਮੈਂ ਪਹਿਲਾਂ ਕਰ ਰਿਹਾ।
ਅੱਜ ਤੋਂ ਹੀ ਸ਼ੁਰੂ ਹੈ?
ਹੁਣੇ ਤੋਂ ਲੈ ਲਓ, ਆਜੋ।
ਜੀ।
ਆਪਾਂ 826440 00002, 8264400002।
ਨੰਬਰ ਦੱਸੋ, ਕੰਟੈਕਟ।
250 ਨੌਕਰੀਜ਼ ਮੈਂ ਵੈਕੈਂਸੀ ਚੈੱਕ ਕੀਤੀ ਸੀ, ਚਾਹੇ ਠੇਕੇਦਾਰੀ 'ਚ ਦਈਏ, ਚਾਹੇ ਰੈਸਟੋਰੈਂਟ 'ਚ ਦਈਏ, ਐਡਜਸਟ ਕਰਾਂਗੇ। ਕੁਝ ਪੈਸੇ ਤੁਹਾਨੂੰ ਘਰੇ ਆਉਣ ਲੱਗ ਜਾਣਗੇ, ਫਿਰ ਜਦੋਂ ਤੁਹਾਡਾ ਮਨ ਕਰੇਗਾ ਕਿਤੇ ਵੱਡੀ ਕੰਪਨੀ 'ਚ ਲੱਗ ਜਾਓ, ਤਦ ਤੱਕ ਵਿਹਲੇ ਤਾਂ ਨਹੀਂ ਨਾ ਬੈਠੋਗੇ।
ਜੀ, ਉੱਥੇ ਤੱਕ ਵੀ ਪਹੁੰਚਾਉਂਗੇ ਅੱਗੇ ਤਾਰਾਂ ਜੋੜ ਕੇ?
ਉਹ ਤਾਂ ਦੇਖੋ, ਜੇ ਉਹ ਕੈਪੇਬਲ ਹੋਏ ਮੁੰਡੇ, ਜੇ ਉਹਨਾਂ ਦੇ ਆਪ ਦੇ ਵਿੱਚ ਵੀ ਖੂਬੀ ਹੋਈ, ਤਾਂ ਫਿਰ ਉਹ ਮੈਂ ਤਾਂ ਮਦਦ ਕਰੂੰਗਾ ਹੀ, ਉਹਨਾਂ 'ਚ ਆਪ 'ਚ ਵੀ ਦਮ ਚਾਹੀਦਾ।
ਬਿਲਕੁਲ। ਨੌਕਰੀਆਂ ਦਾ ਰੌਲਾ ਹੁਣ ਪਾਉਣ ਦੀ ਲੋੜ ਨਹੀਂ ਹੈ, ਕਿਉਂਕਿ ਦੇਖੋ ਬਹੁਤ ਹੀ ਵੱਡਾ ਸੋਹਣਾ ਉਪਰਾਲਾ ਆਪਾਂ ਕਹਿ ਸਕਦੇ ਹਾਂ ਇਹਨਾਂ ਵੱਲੋਂ ਕੀਤਾ ਗਿਆ ਹੈ। ਹੁਣ ਵੀ ਅਪਲਾਈ ਕਰ ਸਕਦੇ ਹੋ, ਨੰਬਰ ਤੁਹਾਨੂੰ ਦੇ ਦਿੱਤਾ ਗਿਆ ਹੈ। ਹੁਣ ਇਹ ਨਾ ਕਹੋ ਕਿ ਬਈ ਆਪਾਂ ਕੰਟੈਕਟ ਕਿਵੇਂ ਕਰਨਾ ਹੈ। ਕੰਟੈਕਟ ਕਰੋ, ਕਾਲ ਕਰੋ, ਹੁਣੇ ਆ ਕੇ ਗੱਲਬਾਤ ਕਰੋ, ਮਿਲੋ ਤੇ ਨੌਕਰੀ ਤੇ ਲੱਗ ਜਾਓ ਤੇ ਕਮਾਉਣਾ ਸ਼ੁਰੂ ਕਰੋ। ਦੇਖਦੇ ਰਹੋ Headlines24, ਕੈਮਰਾ ਪਰਸਨ ਐਂਜੇ ਦੇ ਨਾਲ ਸ਼ਿਵਾਂਗੀ।